ਸੂਬੇ ਦੀ ਸਰਕਾਰ ਹੈ ਆਮ ਆਦਮੀ ਪਾਰਟੀ, ਇਹ ਕੇਂਦਰ ਦੀ ਬੀ ਟੀਮ ਹੈ। ਆਪਾਂ ਸਾਰੇ ਹੀ ਦੇਖਦੇ ਹਾਂ, ਜਦ ਕੋਈ ਬਿਪਤਾ ਪੰਜਾਬ 'ਚ ਛੁੜੀ ਤਾਂ ਪੰਜਾਬ ਨੇ ਜਾ ਕੇ ਦਿੱਲੀ 'ਚ ਧਰਨਾ ਦਿੱਤਾ, ਪੰਜਾਬ ਨੇ ਜਾ ਕੇ ਦਿੱਲੀ 'ਚ ਲੜਾਈ ਪੰਜਾਬੀਆਂ ਦੀ ਲੜੀ ਹੈ। ਲੇਕਿਨ ਇਹ ਮਾਂ ਦੇ ਪੁੱਤ ਜਿਹੜੇ ਇਨਕਲਾਬੀ ਆਪਣੇ ਆਪ ਨੂੰ ਕਹਿੰਦੇ ਸੀ, ਜਿਨ੍ਹਾਂ ਨੂੰ ਮਾਨਤਾ ਦਿੱਤੀ ਪੰਜਾਬ ਦੇ ਲੋਕਾਂ ਨੇ, ਮੈਨੂੰ ਹੈਰਾਨਗੀ ਹੁੰਦੀ, ਅਫਸੋਸ ਹੁੰਦਾ ਕਹਿੰਦੇ ਹੋਏ, ਇੱਕ ਵਾਰ ਜਾ ਕੇ ਦਿੱਲੀ ਦੇ ਖਿਲਾਫ ਧਰਨੇ 'ਚ ਨਹੀਂ ਬੋਲੇ ਔਰ ਪੰਜਾਬ ਦਾ ਨੁਕਸਾਨ ਆਪਣੀ ਅੱਖਾਂ ਸਾਹਮਣੇ ਦੇਖ ਰਹੇ। ਜਦ ਕਿ ਇਹ ਸਰਕਾਰ ਦੀ ਜ਼ਿੰਮੇਵਾਰੀ ਤੇ ਫਰਜ਼ ਬਣਦਾ ਸੀ ਕਿ ਮਨਰੇਗਾ ਦੇ ਖਿਲਾਫ ਅਸੀਂ ਦਿੱਲੀ ਜਾ ਕੇ ਅੰਦੋਲਨ ਕਰੀਏ। ਅਸੀਂ ਕਾਂਗਰਸ ਪਾਰਟੀ ਦੇ ਤਹਿਤ ਸੜਕਾਂ ਤੇ ਉਤਰੇ ਹਾਂ ਤਾਂ ਕਿ ਮਨਰੇਗਾ ਬਚ ਸਕੇ, ਗਰੀਬਾਂ ਦੇ ਰੋਜ਼ਗਾਰ ਨੂੰ ਲੱਤ ਨਾ ਵੱਜ ਸਕੇ। ਪਰ ਮੈਨੂੰ ਅਫਸੋਸ ਹੁੰਦਾ ਹੈ ਕਹਿੰਦੇ ਹੋਏ, ਆਪਾਂ ਮਾਰ ਕਿੱਥੇ ਖਾਂਦੇ ਹਾਂ। ਕਦੇ ਜ਼ਿੰਦਗੀ 'ਚ ਜੇ ਸਫ਼ਰ ਕਰਨਾ ਹੋਏ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਅਣਜਾਣ ਡਰਾਈਵਰ ਨੂੰ ਗੱਡੀ ਫੜਾ ਦਈਏ, ਕਿਉਂਕਿ ਹਰ ਵਿਅਕਤੀ ਨੂੰ ਆਪਣੀ ਜ਼ਿੰਦਗੀ ਪਿਆਰੀ ਹੁੰਦੀ ਹੈ। ਔਰ ਮੈਨੂੰ ਕੋਈ ਸੰਕੋਚ ਨਹੀਂ ਕਹਿੰਦੇ ਹੋਏ, ਅਣਜਾਣ ਡਰਾਈਵਰਾਂ ਨੂੰ ਗੱਡੀ ਪੰਜਾਬ ਦੇ ਲੋਕਾਂ ਨੇ ਜਜ਼ਬਾਤ ਦੇ ਤਹਿਤ ਫੜਾ ਦਿੱਤੀ, ਨੁਕਸਾਨ ਅੱਜ ਪੰਜਾਬ ਨੂੰ ਝੱਲਣਾ ਪੈ ਰਿਹਾ, ਭਰਨਾ ਪੈ ਰਿਹਾ। ਔਰ ਉਹ ਪੰਜਾਬ ਹੈ ਜਿਹੜੇ ਸੋਨੇ ਦੀ ਚਿੜੀਆ ਪੰਜਾਬ ਤਰੱਕੀ ਦੇ ਤਹਿਤ ਜਾਣਿਆ ਜਾਂਦਾ ਸੀ, ਅੱਜ ਪੰਜਾਬ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ। ਪੰਜਾਬ ਨੂੰ ਇਹਨਾਂ ਨੇ ਕੰਗਾਲ ਕਰ ਦਿੱਤਾ, ਪੰਜਾਬ ਦਾ ਨੁਕਸਾਨ ਕਰਤਾ ਔਰ ਵੀ ਭਾਜਪਾ ਦੀ ਹਿੱਸੇਦਾਰੀ ਜਮਾਤ ਬਣ ਕੇ ਪੰਜਾਬ ਦਾ ਨੁਕਸਾਨ ਕਰਨ ਤੋਂ ਲੈਣਗੇ। ਤਾਂ ਭਾਈਓ, ਸਾਡੀ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਹੈ। ਬੜੇ ਸੀਮਿਤ ਅਲਫਾਜ਼ਾਂ ਲਫ਼ਜ਼ਾਂ ਨਾਲ ਮੈਂ ਆਪਣੀ ਸਮਾਪਤੀ ਆਪਣੇ ਕਰਨ ਚੱਲਿਆ। ਇੱਕ ਗੱਲ ਤੁਹਾਨੂੰ ਜਚਾਉਣ ਦੀ ਕੋਸ਼ਿਸ਼ ਕਰਾਂਗਾ, ਜੇ ਰਿਸ਼ਤੇ ਨਾਤੇ ਆਪਾਂ ਜੋੜਦੇ ਹਾਂ, ਆਪਣੇ ਬੱਚਿਆਂ ਦੇ ਜੇ ਰਿਸ਼ਤੇ ਨਾਤੇ ਸੰਜੋਗ ਜੋੜਨੇ ਹੁੰਦੇ ਆ, ਤਾਂ ਆਪਾਂ ਖਾਨਦਾਨੀਆਂ ਲੱਭਦੇ ਹਾਂ ਤਾਂ ਕਿ ਸਾਡੇ ਬੱਚੇ ਸੁਰੱਖਿਅਤ ਰਹਿ ਸਕਣ। ਰੁਜ਼ਗਾਰ ਦਾ ਸਾਧਨ ਦੇਖਦੇ ਹਾਂ, ਬੱਚੇ ਨੂੰ ਕੀ ਜ਼ਮੀਨ ਜਾਇਦਾਦ ਮਿਲਣੀ ਹੈ ਉਹ ਦੇਖਦੇ ਹਾਂ, ਤਾਂ ਜਾ ਕੇ ਬੱਚਿਆਂ ਦੇ ਭਵਿੱਖ ਲਈ, ਉਹਨਾਂ ਦੀ ਜ਼ਿੰਦਗੀਆਂ ਨੂੰ ਸੁਰੱਖਿਅਤ ਕਰਨ ਲਈ ਰਿਸ਼ਤੇ ਨਾਤੇ ਜੋ ਜੋੜੇ ਜਾਂਦੇ ਹਨ। ਔਰ ਇਹ ਜਮਾਤ ਨੂੰ ਆਪਾਂ ਜ਼ਿੰਮੇਵਾਰੀ ਦਿੱਤੀ ਹੈ, ਛੁਟਕਾਰਾ ਤੁਸੀਂ ਲੋਕਾਂ ਨੇ ਪਾਣਾ ਹੈ, ਕਿਉਂਕਿ ਪੰਜਾਬ ਨਾਲ ਇੱਕ ਬਹੁਤ ਵੱਡਾ ਧੋਖਾ ਕੀਤਾ ਗਿਆ ਹੈ ਔਰ ਉਹ ਧੋਖਾ ਅੱਜ ਗਰੀਬਾਂ ਨੂੰ ਭੋਗਣਾ ਪੈ ਰਿਹਾ ਹੈ, ਬੀਬੀਆਂ ਨੂੰ ਭੋਗਣਾ ਪੈ ਰਿਹਾ ਹੈ ਔਰ ਪੰਜਾਬ 'ਚ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ। ਦਿਨ ਪਰ ਦਿਨ ਲੋਕਾਂ ਦੇ ਕਤਲ ਕੀਤੇ ਜਾ ਰਹੇ ਹਨ ਔਰ ਆਪਾਂ ਰੋਜ਼ ਦੇਖਦੇ ਹਣਗੇ ਕਿਸੇ ਨਾ ਕਿਸੇ ਨੂੰ ਗੋਲੀ ਮਾਰ ਕੇ ਮਾਰਿਆ ਜਾਂਦਾ ਹੈਗਾ। ਜਿਹੜੇ ਜਮਾਤ ਨੂੰ ਆਪਾਂ ਜ਼ਿੰਮੇਵਾਰੀ ਦਿੱਤੀ ਹੈ, ਆਪਣੀ ਹੋਸ਼ ਹਵਾਸ ਨਹੀਂ ਹੈ, ਉਹ ਪੰਜਾਬ ਨੂੰ ਕੀ ਖੈਰ ਸੰਭਾਲਣਗੇ? ਤਾਂ ਹੱਥ ਜੋੜ ਕੇ ਪ੍ਰਾਰਥਨਾ ਹੈ, ਬੇਨਤੀ ਹੈ, ਆਓ ਆਪਾਂ ਪ੍ਰਣ ਕਰੀਏ, ਆਉਣ ਵਾਲੇ ਸਮੇਂ 'ਚ ਜੋ ਵੀ ਪਾਰਟੀ ਆਦੇਸ਼ ਦਊਗੀ, ਕਾਂਗਰਸ ਪਾਰਟੀ ਦੀ ਜਮਾਤ ਹੁੰਦੇ ਹੋਏ ਜਮਾਂਦਰੂਆਂ ਦਾ ਸਾਰਿਆਂ ਦਾ ਫਰਜ਼ ਬਣਦਾ ਹੈ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰੀਏ ਔਰ ਰਾਹੁਲ ਗਾਂਧੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਕੇ ਸੱਤਾ ਤੋਂ ਸ਼ੁਰੂ ਪੰਜਾਬ 'ਚੋਂ।
ਨਰੇਗਾ ਦਾ ਕਾਨੂੰਨ ਕਾਂਗਰਸ ਪਾਰਟੀ ਨੇ ਬਣਾਇਆ ਸੀ ਔਰ ਜਿਸ ਨੂੰ ਮਿੱਠਾ ਜ਼ਹਿਰ ਦੇ ਕੇ ਮੋਦੀ ਜਦੋਂ ਦਾ ਦੋ ਹਜ਼ਾਰ ਚੌਦਾਂ ਦਾ ਸੱਤਾ ਦੇ ਵਿੱਚ ਆਇਆ ਆ, ਮਿੱਠਾ ਜ਼ਹਿਰ ਦੇ ਕੇ ਹੌਲੀ ਹੌਲੀ ਇਸ ਮਨਰੇਗਾ ਕਾਨੂੰਨ ਨੂੰ ਮਾਰਨ ਦੀ ਜਿਹੜੀ ਨੀਤੀ ਬੀਜੇਪੀ ਤੇ ਆਰਐਸਐਸ ਨੇ ਅਪਣਾਈ ਸੀ, ਉਹਦੇ ਵਿੱਚ ਤੇਲ ਪਾਉਣ ਦਾ ਕੰਮ ਝਾੜੂ ਦੀ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ ਤੇ ਕੇਂਦਰ ਨੇ ਹੁਣ ਉਸ ਕਾਨੂੰਨ ਨੂੰ ਖਤਮ ਕਰਕੇ ਜਿਹੜਾ ਕਾਨੂੰਨ, ਮੇਰੇ ਮਨਰੇਗਾ ਵਰਕਰੋ, ਮੇਰੀਓ ਭੈਣੋ, ਮੇਰੀਓ ਮਾਂ, ਮੇਰੀਓ ਮਾਵੋ, ਜਿਹੜਾ ਕਾਨੂੰਨ ਤੁਹਾਨੂੰ ਹੱਕ ਦਿੰਦਾ ਸੀ ਸੌ ਦਿਨ ਦਾ ਕੰਮ ਲੈਣ ਦਾ, ਉਹ ਹੱਕ ਤੁਹਾਡਾ ਖਤਮ ਕਰ ਦਿੱਤਾ। ਔਰ ਉਹਨੂੰ ਜੇ ਥੋੜੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਮੋਦੀ ਨੇ ਆਪਣੇ ਕੋਲੇ ਰੱਖ ਲਿਆ ਕਿ ਮਨਰੇਗਾ ਕਿਹੜੇ ਸੂਬੇ 'ਚ ਦੇਣੀ ਹੈ, ਕਿਹੜੇ ਜ਼ਿਲ੍ਹੇ 'ਚ ਦੇਣੀ ਹੈ, ਕਿਹੜੇ ਬਲਾਕ 'ਚ ਦੇਣੀ ਹੈ, ਕਿਹੜੇ ਪਿੰਡ 'ਚ ਦੇਣੀ ਹੈ। ਸੋ ਅੱਜ ਤੁਹਾਡਾ ਕਾਨੂੰਨ ਖਤਮ ਕਰ ਦਿੱਤਾ, ਸਕੀਮ ਬਣਾ ਦਿੱਤੀ ਹੈ। ਔਰ ਮੈਂ ਮਿਲੇ ਹੋਏ ਕਿਉਂ ਕਹਿ ਰਿਹਾ ਇਹਨਾਂ ਦੋਨਾਂ ਨੂੰ, ਇੱਕ ਗੱਲ ਮੈਂ ਇੱਥੇ ਦੱਸਣੀ ਚਾਹੁੰਦਾ ਤੁਹਾਨੂੰ, ਪਿੰਡ ਪਿੰਡ ਜਾ ਕੇ ਉਹ ਗੱਲ ਦੱਸੋ ਕਿ ਜੇ ਇਹ ਸਾਡੇ ਨਾਲ ਸੱਚੇ ਹੁੰਦੇ, ਸਾਡੇ ਨਾਲ ਵਫਾਦਾਰ ਹੁੰਦੇ ਤਾਂ ਪੰਤਾਲੀ ਦਿਨ ਸਿਰਫ ਪਿਛਲੇ ਚਾਰ ਸਾਲਾਂ 'ਚ ਪੰਜਾਬ ਦੇ ਵਿੱਚ ਮਨਰੇਗਾ ਵਰਕਰਾਂ ਨੂੰ ਸਾਲ ਦੇ ਵਿੱਚ ਪੰਤਾਲੀ ਦਿਨ ਦਾ ਕੰਮ ਦਿੱਤਾ ਭਗਵੰਤ ਮਾਨ ਨੇ, ਪੰਤਾਲੀ ਦਿਨ ਦਾ। ਔਰ ਇਸ ਪੰਤਾਲੀ ਦਿਨ ਨੂੰ, ਇਸ ਪੰਤਾਲੀ ਦਿਨਾਂ ਦੇ ਨਾਲ ਜਿਹੜੀ ਕੇਂਦਰ ਸਰਕਾਰ ਦੀ ਜਿਹੜੀ ਕੇਂਦਰ ਸਰਕਾਰ ਦੀ ਐਵਰੇਜ ਆ ਉਹ ਬਿਆਲੀ ਦਿਨ ਦੀ ਹੈ। ਜੇ ਇਹ ਸਾਰੇ ਇਹ ਤੁਹਾਡੇ ਨਾਲ ਵਫਾਦਾਰ ਹੁੰਦੇ, ਜੇ ਤੁਹਾਡੇ ਨਾਲ ਵਫਾਦਾਰ ਹੁੰਦੇ ਤਾਂ ਤੁਹਾਨੂੰ ਸੌ ਦਿਨ ਦਾ ਕੰਮ ਦਿੰਦੇ। ਅੱਜ ਅੱਜ ਇਸ ਗੱਲ ਦੇ ਉੱਤੇ ਇਸ ਕਾਨੂੰਨ ਨੂੰ ਬਦਲਣ ਦੀ ਇਹਨਾਂ ਨੂੰ ਲੋੜ ਕਿਉਂ ਪਈ? ਜਿਹੜਾ ਕਾਨੂੰਨ ਜਿਹੜੇ ਕਾਨੂੰਨ ਦੇ ਉੱਤੇ ਮੋਦੀ ਸਰਕਾਰ ਚੌਦਾਂ ਤੋਂ ਲੈ ਕੇ ਹਰ ਸਾਲ ਉਹਦਾ ਬਜਟ ਦਸ ਪਰਸੈਂਟ ਘੱਟ ਕਰ ਰਹੀ ਹੈ। ਸੋ ਇਸ ਕਰਕੇ ਮੇਰੇ ਤੋਂ ਬਾਅਦ।
ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਹੋਏ, ਜਾਣਕਾਰੀ ਲੈਣੀ ਹੋਏ ਤੇ ਤੁਸੀਂ ਇੱਕ ਦਰਖਾਸਤ ਦਿਓ ਸਰਕਾਰ ਨੂੰ, ਤੁਹਾਨੂੰ ਜਾਣਕਾਰੀ ਦੇਣੀ ਪੈਂਦੀ। ਹੁਣ ਤੁਸੀਂ ਵੇਖੋ, ਭਾਵੇਂ ਜਿਹੜੇ ਹੈਲੀਕਾਪਟਰ ਦੀ ਇਸਤੇਮਾਲ ਭਗਵੰਤ ਦੀ ਜਦੋਂ ਇਹ ਜਾਪਾਨ ਵਿੱਚ ਗਿਆ, ਉਦੋਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਹੈਲੀਕਾਪਟਰ ਦਾ ਇਸਤੇਮਾਲ ਕਰਦੇ ਰਹੇ। ਚੰਦ ਪ੍ਰੈਸ ਦੇ ਸਾਥੀਆਂ ਨੇ ਸਵਾਲ ਕੀਤਾ ਤੇ ਅੱਠ ਤੋਂ ਦਸ ਪ੍ਰੈਸ ਵਾਲਿਆਂ ਨੂੰ, ਜਿਹੜੇ ਵੈਬਸਾਈਟ ਚੈਨਲ ਨੇ, ਉਹਨਾਂ ਦੇ ਕੇਸ ਰਜਿਸਟਰ ਕਰ ਲਿੱਤੇ। ਤੁਸੀਂ ਕੋਈ ਵੀ ਰਾਈਟ ਟੂ ਇਨਫੋਰਮੇਸ਼ਨ ਦੇ ਜ਼ਰੀਏ ਇਤਲਾਹ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਕੋਈ ਇਤਲਾਹ ਦੇਣ ਨੂੰ ਤਿਆਰ। ਫਿਰ ਆਇਆ ਰਾਈਟ ਟੂ ਫੂਡ। ਤੁਸੀਂ ਤੁਹਾਨੂੰ ਯਾਦ ਹੋਏਗਾ, ਕਾਂਗਰਸ ਦੀ ਸਰਕਾਰ ਦੇ ਵਿੱਚ ਤਕਰੀਬਨ ਬਿਆਲੀ ਲੱਖ ਲੋਕਾਂ ਨੂੰ ਅਸੀਂ ਕਣਕ ਪ੍ਰੋਵਾਈਡ ਕਰਦੇ ਸੀ। ਬਾਰਾਂ ਲੱਖ ਤੁਹਾਡੇ ਕਾਰਡ ਹੁਣ ਕੱਟ ਲਏ ਗਏ ਨੇ। ਹੁਣ ਬਿਆਲੀ ਲੱਖ ਦੀ ਜਗ੍ਹਾ ਨਿਰੇ ਤੀਹ ਲੱਖ ਕਾਰਡ ਰਹਿ ਗਏ ਨੇ। ਜਿੱਥੇ ਤੀਹ ਕਿਲੋ ਹਰ ਵਿਅਕਤੀ ਨੂੰ ਮਹੀਨੇ ਦੀ ਅਸੀਂ ਕਣਕ ਦਿੰਦੇ ਸੀ, ਹੁਣ ਉਹ ਵੀ ਮੋਦੀ ਨੇ ਤੇ ਆਮ ਨੇ ਕੱਟ ਕੇ ਪੰਜ ਕਿਲੋ ਕਰ ਦਿੱਤੀ। ਹੁਣ ਆ ਕੰਮਾਂ ਦਾ ਮਸਲਾ ਆਇਆ, ਇੱਕ ਪਾਸੇ ਕਹਿ ਦਿੱਤਾ ਅਸੀਂ ਸੌ ਜਗ੍ਹਾ ਦੀ ਦਿਨਾਂ ਦੇ ਬਜਾਏ ਇੱਕ ਸੌ ਪੱਚੀ ਦਿਨ ਕੰਮ ਦੇਵਾਂਗੇ, ਤੇ ਜਿਹੜਾ ਸੈਂਟਰ ਦਾ ਸ਼ੇਅਰ ਸੀ ਉਹ ਨੱਬੇ ਤੋਂ ਸੱਠ ਕਰ ਦਿੱਤਾ ਤੇ ਸੂਬੇ ਦਾ ਦਸ ਤੋਂ ਚਾਲੀ ਕਰ ਦਿੱਤਾ। ਹੁਣ ਅੱਜ ਜਿਸ ਕਿਸਮ ਦੇ ਹਾਲਾਤ ਨੇ ਮੇਰੇ ਵੀਰੋ, ਜ਼ਹਿਰ ਖਾਣ ਜੋਗੇ ਤੇ ਪੈਸੇ ਆ ਨਹੀਂ ਇਹਨਾਂ। ਸੂਬਾ ਆਪਣਾ ਚਾਲੀ ਪਰਸੈਂਟ ਪੈਸੇ ਕਿੱਥੋਂ ਦੇਗਾ? ਪਿਛਲੇ ਸਾਲ ਪੰਜਾਬ ਦੇ ਵਿੱਚ ਸਾਢੇ ਤੇਰਾਂ ਸੌ ਕਰੋੜ ਰੁਪਏ ਦਾ ਨਰੇਗਾ ਦੇ ਥੱਲੇ ਕੰਮ ਹੋਇਆ, ਜਿਹਦੇ ਵਿੱਚ ਇੱਕ ਸੌ ਚਾਲੀ ਕਰੋੜ ਰੁਪਇਆ ਸੂਬੇ ਨੇ ਪਾਇਆ। ਅੱਜ ਦੇ ਹਾਲਾਤ ਮੁਤਾਬਕ ਇਹਨਾਂ ਦਾ ਰੂਰਲ ਡਿਵੈਲਪਮੈਂਟ ਮੰਤਰੀ ਨੇ ਬਿਆਨ ਦਿੱਤਾ ਕਿ ਅਸੀਂ ਇਸ ਸਾਲ, ਅਖੀਰਲੇ ਸਾਲ ਦੋ ਹਜ਼ਾਰ ਕਰੋੜ ਰੁਪਇਆ ਨਰੇਗਾ ਤੇ ਖਰਚਾਂਗੇ। ਤੇ ਜਿੱਦਣ ਵਿਧਾਨ ਸਭਾ ਦਾ ਸੈਸ਼ਨ ਸੀ, ਮੈਂ ਉਦਣ ਭਗਵੰਤ ਮਾਨ ਨੂੰ ਕਿਹਾ ਸੀ, ਮਾਨ ਸਾਹਿਬ, ਸੁੱਕੀਆਂ ਗੱਲਾਂ ਨਾ ਕਰੋ, ਤੁਸੀਂ ਬਜਟ ਦੇ ਵਿੱਚ ਪ੍ਰੋਵੀਜ਼ਨ ਕਰੋ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਓ ਕਿ ਦੋ ਹਜ਼ਾਰ ਕਰੋੜ ਦੇ ਵਿੱਚ ਅੱਠ ਸੌ ਕਰੋੜ ਰੁਪਇਆ ਅਸੀਂ ਮੌਜੂਦਾ ਆਉਣ ਵਾਲੇ ਬਜਟ ਦਾ ਪ੍ਰੋਵੀਜ਼ਨ ਕਰਾਂਗੇ ਤੇ ਗਰੀਬ ਲੋਕਾਂ ਦਾ ਜਿਹੜਾ ਹੱਕ ਹੈ ਉਹ ਖੋਹਣ ਨਹੀਂ ਦੇਵਾਂਗੇ ਭਾਜਪਾ ਨੂੰ। ਇੱਕ ਸ਼ਬਦ ਨਹੀਂ ਬੋਲਿਆ। ਇੱਥੇ ਭੈਣਾਂ ਬੈਠੀਆਂ ਨੇ, ਮੇਰੀਆਂ ਮਾਤਾਵਾਂ ਬੈਠੀਆਂ, ਮੈਂ ਇੱਥੇ ਭੈਣਾਂ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਨਾ ਚਾਹਾਂਗਾ, ਤੁਹਾਨੂੰ ਪੁੱਛਣਾ ਚਾਹਾਂਗਾ, ਚਾਰ ਸਾਲ ਗੁਜ਼ਰ ਗਏ ਨੇ ਮੇਰੀਆਂ ਭੈਣੋ, ਮੇਰੀਆਂ ਮਾਤਾਓ, ਇਹ ਆਮ ਆਦਮੀ ਪਾਰਟੀ ਨੇ ਤੇ ਭਗਵੰਤ ਨੇ, ਕੇਜਰੀਵਾਲ ਨੇ ਤੁਹਾਨੂੰ ਵਾਅਦਾ ਕੀਤਾ ਸੀ ਹਜ਼ਾਰ ਰੁਪਈਆ ਮਹੀਨਾ ਤੁਹਾਨੂੰ ਦਿਆ ਕਰਾਂਗੇ। ਅੱਜ ਚਾਰ ਸਾਲਾਂ ਚ ਅਠਤਾਲੀ ਮਹੀਨੇ ਗੁਜ਼ਰ ਗਏ ਨੇ, ਕੀ ਅਠਤਾਲੀ ਹਜ਼ਾਰ ਰੁਪਈਆ ਤੁਹਾਡੇ ਅਕਾਊਂਟਾਂ 'ਚ ਕਿਸੇ ਦੇ ਆਇਆ ਜੀ? ਦੱਸੋ ਭੈਣੋ, ਕਿਸੇ ਦੇ ਇੱਕ ਰੁਪਈਆ ਤੁਹਾਡੇ ਕਿਸੇ ਅਕਾਊਂਟ 'ਚ ਆਇਆ? ਇੱਕ ਰੁਪਈਆ ਅਜੇ ਤੱਕ ਨਹੀਂ ਆਇਆ। ਅਖੀਰਲਾ ਇੱਕ ਸਾਲ ਰਹਿ ਗਿਆ, ਬਾਰਾਂ ਮਹੀਨੇ ਰਹਿ ਗਏ ਨੇ, ਕੋਈ ਪੈਸਾ ਨਹੀਂ ਦਿੱਤਾ। ਬੁਢਾਪਾ ਪੈਨਸ਼ਨ ਕਾਂਗਰਸ ਦਿੰਦੀ ਸੀ ਪੰਦਰਾਂ ਸੌ ਰੁਪਇਆ ਮਹੀਨੇ ਦਾ, ਇਹਨਾਂ ਨੇ ਵਾਅਦਾ ਕੀਤਾ ਸੀ ਪੱਚੀ ਸੌ ਦਾਂਗੇ। ਕਿਸੇ ਨੂੰ ਪੱਚੀ ਸੌ ਰੁਪਇਆ ਮਿਲਿਆ ਤੇ ਬਾਂਹ ਖੜੀ ਕਰਕੇ ਦੱਸੋ, ਕਿਸੇ ਨੂੰ ਪੱਚੀ ਸੌ ਰੁਪਇਆ ਨਹੀਂ।
ਆਉ ਤੁਹਾਡੀਆਂ ਦਿਹਾੜੀਆਂ ਵੀ ਬੰਦ ਕਰ ਦੇਣ ਲੱਗੇ ਨੇ। ਇੱਥੇ ਮੁਲਾਜ਼ਮ ਬੈਠੇ ਸਰਕਾਰੀ, ਸਾਢੇ ਸਤਾਰਾਂ ਪਰਸੈਂਟ ਡੀਏ ਜਿਹੜਾ ਮੈਂ ਪ੍ਰੈਸ ਦੇ ਵੀਰਾਂ ਨੂੰ ਕਹਿਣਾ ਚਾਹਾਂਗਾ, ਪੰਜਾਬ ਦੇ ਸਰਕਾਰੀ ਕਰਮਚਾਰੀਆਂ ਨੂੰ ਮੇਰੇ ਭਰਾਓ, ਸਾਢੇ ਸਤਾਰਾਂ ਪਰਸੈਂਟ ਅਜੇ ਤੱਕ ਡੀਏ ਪਿਛਲੇ ਚਾਰਾਂ ਸਾਲਾਂ 'ਚ ਨਹੀਂ ਦਿੱਤਾ ਗਿਆ। ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਦਿੱਤੀ ਜਾ ਰਹੀ। ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ, ਰੋਜ਼ ਗੋਲੀਆਂ ਚੱਲਦੀਆਂ ਨੇ। ਹੁਣੇ ਸਾ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ ਸੀ, ਅਸੀਂ ਉਸ ਹਲਕੇ 'ਚ ਜਿਹਦੇ ਗੁਆਂਢ ਦੇ ਵਿੱਚ ਜਵਾਨ ਬੱਚਾ ਮਾਨਸੇ ਦਾ ਗੋਲੀ ਦਾ ਸ਼ਿਕਾਰ ਹੋਇਆ, ਦੋ ਸੌ ਤੋਂ ਵੱਧ ਕਿਸਾਨ ਸਾਡਾ ਫੱਟੜ ਹੋਇਆ। ਤੁਹਾਡਾ ਦਾਸ ਲੀਡਰ ਆਫ the opposition ਦੀ ਹਸੀਅਤ ਦੇ ਵਿੱਚ ਹਾਈ ਕੋਰਟ 'ਚ ਗਿਆ ਤੁਹਾਡੇ ਹੱਕਾਂ ਵਾਸਤੇ ਤੇ ਜੁਡੀਸ਼ੀਅਲ ਕਮਿਸ਼ਨ ਬੈਠਾ ਆ, ਤੁਹਾਡੀਆਂ ਟਰਾਲੀਆਂ ਚੁੱਕ ਕੇ ਲੈ ਗਏ, ਤੁਹਾਡੀਆਂ ਟਰਾਲੀਆਂ ਸਾਰਾ ਕੁਝ ਨਾਭਿਓ ਲੱਭਿਆ ਜਾ ਕੇ। ਇਹਨਾਂ ਤੇ ਅਸੀਂ ਕਿਸੇ ਕਿਸਮ ਦਾ, ਤੁਸੀਂ ਮੈਨੂੰ ਦੱਸੋ, ਤੁਹਾਨੂੰ ਇਹਦੇ ਤੇ ਫੇਥ ਇਹੋ ਜਿਹੀ ਪਾਰਟੀ ਤੇ ਹੋ ਸਕਦਾ? ਹੁਣ ਤੁਸੀਂ ਵੇਖੋ, ਜਿਹੜਾ ਵੀ ਬੰਦਾ ਇਹਨਾਂ ਦੇ ਖਿਲਾਫ ਕੋਈ ਛੋਟੀ ਮੋਟੀ ਗੱਲ ਕਰਦਾ, ਪ੍ਰੈਸ ਵਾਲਿਆਂ ਨੂੰ ਵਿਧਾਨ ਸਭਾ 'ਚ ਪਹਿਲੀ ਵਾਰ ਅੱਜ ਮੈਂ ਪੜ੍ਹਿਆ, ਵੈਟਰਨ ਜਰਨਲਿਸਟ ਜਿੰਨੇ ਨੇ ਪ੍ਰੈਸ ਦੇ, ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਦੇ ਵਿਧਾਨ ਸਭਾ 'ਚ ਨੇ, ਉਹਨਾਂ ਨੂੰ ਵਿਧਾਨ ਸਭਾ 'ਚੋਂ ਬਾਹਰ ਕੱਢ ਦਿੱਤਾ ਗਿਆ। ਸੋ that budget ਜਦੋਂ ਹੋਣਾ, ਉਹਦੇ ਵਿੱਚ ਕੋਈ ਇਹਨਾਂ ਦੇ ਖਿਲਾਫ ਇੱਕ ਸ਼ਬਦ ਨਾ ਲਿਖ ਸਕੇ। ਤਾਂ ਮੈਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰਨੀ ਹੈ, ਇਕੱਠੇ ਹੋਣ ਦਾ ਟਾਈਮ ਹੈ। ਕਾਂਗਰਸ।